ਵੀ ਦੇਖੋ ਬਈ ਕੀ ਹਾਲ ਕਰ ਰੱਖਿਆ ਮੀਂਹ ਨੇ, ਤੇ ਸਾਰੀ ਗਲੀ ਮਾ ਸਾਰੇ ਪਾਸਾ ਕਹਿੰਦੇ ਚਿੱਕੜੋ ਚਿੱਕੜ ਹੋ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ 12 ਜਿਹੜੀ ਜਨਵਰੀ, ਤੇ 12 ਜਨਵਰੀ ਨੂੰ ਤੇ 11 ਨੂੰ ਬਾਈ ਮੀਂਹ ਦੱਸਿਆ ਵਾ ਥਾ, ਤੇ ਜਿਹੜਾ 11 ਨੂੰ ਦੱਸਿਆ ਵਾ ਥਾ ਉਹ ਕੱਲ੍ਹ ਪਿਆ ਨਹੀਂ ਹੈਗਾ, ਤੇ ਰਾਤ ਵੀਰੋ ਮੀਂਹ ਪੈ ਗਿਆ ਤੇ ਲਗਾਤਾਰ ਰਾਤ ਕਾ ਪੈ ਰਿਹਾ, ਕਿਣਮਿਣ ਕਿਣਮਿਣ ਚੱਲ ਰਹੀ ਆ। ਤੇ ਟਾਈਮ ਤੇ ਗੱਲ ਕਰੀਏ ਵੀਰੋ, ਦੁਪਹਿਰ ਕੇ ਵੱਜ ਗਏ 12 ਤੇ ਪਹੁੰਚ ਗਏ ਆਪਾਂ ਖੇਤ ਮਾ। ਤੇ ਇੱਧਰ ਦੇਖੋ ਬਈ ਮੌਸਮ ਤੇ ਪਾਣੀ ਦੇਖੋ ਸੜਕ ਵਾ ਕਿੰਨਾ ਕਿੰਨਾ ਹੋ ਗਿਆ। ਤੇ ਲਗਾਤਾਰ ਵੀਰੋ ਦੇਖੋ ਇੱਧਰ ਬੱਦਲ ਹਜੇ ਵੀ ਚੱਲ ਰਿਹਾ ਤੇ ਕਿਣਮਿਣ ਹੋਏ ਰਹੀ ਆ। ਤੇ ਦੁਪਹਿਰ ਨਾ, ਸੌਰੀ, ਰਾਤ ਨੂੰ ਵੀ ਮੀਂਹ ਪਿਆ ਤੇ ਸਵੇਰ ਦਾ ਹੁਣ ਪੈਣ ਹੀ ਲੱਗ ਰਿਹਾ। ਤੇ ਖੇਤਾਂ ਵੱਲ ਆਏ ਸੀ ਤੇ ਤੁਹਾਨੂੰ ਪਤਾ ਵੀਰੋ ਪਹਿਲਾਂ ਕਣਕਾਂ ਦਾ ਪਾਣੀ ਸੁੱਕਿਆ ਨਹੀਂ ਤੇ ਰੱਬ ਫੇਰ ਕਹਿੰਦੇ ਮੀਂਹ ਪਾ ਰਿਹਾ ਤੇ ਬਹੁਤ ਲੋਕਾਂ ਨੂੰ ਦੁਖੀ ਕਰਿਆ ਪਿਆ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਐ ਵੀਰੋ, ਚੈੱਕ ਕਰੋ ਅੱਜ ਦਾ ਮੌਸਮ, ਤੇ ਮੀਂਹ ਪੈ ਰਿਹਾ ਬਈ ਰਾਤ ਕਾ ਤੇ ਹੁਣ ਤੱਕ ਪੈ ਰਿਹਾ ਤੇ ਲਗਾਤਾਰ ਕਹਿੰਦੇ ਜਿਹੜੀ ਆਪਣੀ ਕਿਣਮਿਣ ਜਾਰੀ ਆ। ਤੇ ਮੱਝਾਂ ਅੱਜ ਵੀਰੋ ਸਵੇਰ ਕੀ ਅੰਦਰ ਆ, ਤੇ ਕਿਉਂਕਿ ਮੀਂਹ ਪੈ ਰਿਹਾ ਲਗਾਤਾਰ, ਤੁਹਾਨੂੰ ਪਤਾ ਹੀ ਆ ਠੰਡ ਬਹੁਤ ਹੋ ਰਹੀ ਆ। ਤੇ ਮੌਸਮ ਵੀਰੋ ਬੱਦਲ ਦੇਖੋ, ਤੇ ਮੀਂਹ ਕਦੇ ਪੈ ਜਾਂਦਾ ਕਦੇ ਹਟ ਜਾਂਦਾ। ਦੇਖੋ ਲੈ ਵੀ ਦੇਖੋ, ਤੇ ਗੋਲੂ ਮਸ਼ਾਲ ਆ ਰਿਹਾ ਅੱਗੇ ਦੇ। ਤੇ ਸਰਕਾਰੀ ਸਕੂਲ ਆਪਣੇ ਗਾਉਂ ਵਾਲਾ ਦੇਖੋ, ਸਰਕਾਰੀ ਐਲੀਮੈਂਟਰੀ ਸਕੂਲ। ਤੇ ਗੋਲੂ ਬਈ ਪਊਆ ਲਾ ਕੇ ਆ ਗਿਆ ਠੰਡ ਮਾ। ਲਾਇਆ ਪਊਆ, ਮਿਲੀ ਨਹੀਂ। ਆ ਦੇਖੋ ਬਈ, ਪੀ ਤਾਂ ਲਈ ਤੇ ਹੈ ਹੀ ਨਹੀਂ।
ਹਾਂ, ਸੌਂਦਰੀ ਬਸ ਮਤਲਬ ਪਾਗਲ ਉਹ ਨਹੀਂ ਖਾਂਦਾ ਤੇਰੀ।
ਤੇ ਬਾਈ ਦੇਖੋ ਬੱਦਲ ਲਗਾਤਾਰ ਜਾਰੀ ਆ।
ਮੈਂ ਤਾਂ ਕੱਲੋਂ ਵੱਢ ਲਿਆ ਇਹਦਾ ਇਸੀ ਕਰਕੇ।
ਤੇ ਬਈ ਦੇਖੋ, ਤੇ ਜਿਹੜਾ ਮੀਂਹ ਪੈ ਰਿਹਾ, ਦੇਖੋ ਪਾਣੀ ਸੜਕਾਂ 'ਤੇ ਵੀ ਖੜ੍ਹ ਗਿਆ। ਤੇ ਇੱਧਰ ਆ ਗਈ ਆਪਣੀ ਕਣਕ ਤੇ ਉਹ ਮੋਟਰ ਆ ਗਈ ਆਪਣੀ ਸਾਹਮਣੇ। ਤੇ ਉੱਧਰ ਆਪਾਂ ਜਾਂਦੇ ਨਹੀਂ ਕਿਉਂਕਿ ਚੱਲਦੇ ਹਾਂ ਆਪਾਂ ਫੇਰ ਅੱਜ ਬੀੜ ਮਾ, ਕਿਉਂਕਿ ਕੱਲ੍ਹ ਦੇ ਬਲੌਗ 'ਚ ਆਪਾਂ ਦਿਖਾਇਆ ਬਹੁਤ ਸੂਰ ਆਏ ਹੋਏ ਤੇ ਅੱਜ ਆਪਾਂ ਦੇਖ ਕੇ ਆਈਏ, ਕਿਉਂਕਿ ਉਹ ਜਿਹੜਾ ਆਪਣਾ ਵਿੱਘਾ ਵੀਰੋ ਪਾਣੀ ਪਹਿਲਾਂ ਹੀ ਬਹੁਤ ਸੀ, ਆਪਾਂ ਤੁਹਾਨੂੰ ਕੱਲ੍ਹ ਦਿਖਾਇਆ ਸੀ। ਤੇ ਰੱਬ ਨੇ ਹੁਣ ਮੀਂਹ ਹੋਰ ਪਾਤਾ, ਦੇਖਦੇ ਹਾਂ ਕੀ ਆ ਉੱਥੇ, ਕਿੰਨਾ ਕੁ ਹੋ ਗਿਆ। ਤੇ ਬਾਕੀ ਹੁਣ ਤਾਂ ਵੀਰੋ ਨੁਕਸਾਨ ਹੀ ਆ ਮੀਂਹ ਦਾ, ਕਿਉਂਕਿ ਪਹਿਲਾਂ ਮੀਂਹ ਬਹੁਤ ਪਿਆ ਤੇ ਪਹਿਲਾਂ ਵਾਲਾ ਜਿਹੜਾ ਕਣਕਾਂ 'ਚ ਪਾਣੀ ਹੁਣ ਤੱਕ ਨਹੀਂ ਸੁੱਕਿਆ। ਤੇ ਹੁਣ ਰੱਬ ਨੇ ਫੇਰ ਦੇਖੋ ਖੜ੍ਹਾ ਤਾ ਥੋੜ੍ਹਾ ਥੋੜ੍ਹਾ ਪਾਣੀ, ਤੇ ਹੁਣ ਤਾਂ ਨਾ ਹੀ ਪਏ ਤਾਂ ਹੀ ਠੀਕ ਆ, ਕਿਉਂਕਿ 12 ਜਨਵਰੀ ਹੋ ਗਈ। ਤੇ ਜਿਹੜਾ ਮੀਂਹ ਸੀ ਵੀਰੋ 12 ਵਜੇ ਤੱਕ ਹੀ ਦੱਸਿਆ ਪਤਾ, ਤੇ ਦੁਪਹਿਰ ਦੇ 12 ਵੱਜ ਗਏ ਤੇ ਮੀਂਹ ਵੈਸੇ ਹਟ ਵੀ ਗਿਆ। ਤੇ ਬਾਕੀ ਨੈੱਟ 'ਤੇ ਤਾਂ 12 ਵਜੇ ਤੱਕ ਦੱਸਿਆ ਹੋਇਆ, ਅੱਗੇ ਮੌਸਮ ਸਾਫ਼ ਆ। ਤੇ ਬਾਕੀ ਦੇਖਦੇ ਹਾਂ ਵੀਰੋ ਹੁਣ। ਤੇ ਮੌਸਮ ਵੈਸੇ ਥੋੜ੍ਹਾ ਥੋੜ੍ਹਾ ਸਾਫ਼ ਵੀ ਹੋ ਗਿਆ, ਮਤਲਬ ਚਿੱਟਾ ਚਿੱਟਾ ਬੱਦਲ ਹੋ ਗਿਆ, ਦੇਖੋ ਧੁੱਪ ਜੀ ਵਾਂਗੂ। ਤੇ ਚਲੋ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਲੈ ਵੀ ਆਪਣੀ ਕਹਿੰਦੇ ਜਿਹੜਾ 11 21 ਵਾਲਾ ਕਿੱਲਾ ਦਾ ਸਮਾਂ ਦੇਖੋ ਵੀ ਖਾਲੀਆਂ ਫੇਰ ਭਰ ਗਈਆਂ, ਤੇ ਆਪਾਂ ਪਾਣੀ ਕੱਢਿਆ ਸੀ ਪਿਛਲੀ ਵਾਰ ਤੇ ਫੇਰ ਭਰ ਗਈਆਂ ਦੇਖੋ। ਤਾਂ ਬਿੱਟੂ ਆ ਰਿਹਾ ਬਈ ਦੇਖੋ ਸਾਹਮਣੇ। ਇਹ ਆਪਣਾ ਵੀਰੋ ਉੱਪਰਲਾ ਕਿੱਲਾ, ਇਹਨੂੰ ਆਪਾਂ ਇੱਕੋ ਹੀ ਪਾਣੀ ਲਾਇਆ ਤਾ, ਪਰ ਇਸ ਸਮਾਂ ਅਜੇ ਤੱਕ ਕੁਛ ਮਤਲਬ ਫਰਕ ਆ, ਕਿਉਂਕਿ ਪਾਣੀ ਆਪਾਂ ਨੇ ਇਸ ਵਾਰ ਲਾਇਆ ਨਹੀਂ ਤਾ। ਤੇ ਉਹ ਦੇਖੋ ਬੰਦਾ, ਇੰਨਾ ਮੀਂਹ ਪੈ ਰਿਹਾ, ਤਿਲਕਦਾ ਤਿਲਕਦਾ ਆ ਰਿਹਾ। ਗਿਰ ਨਾ ਜਾਈਂ। ਏ ਏ ਦੇਖੋ ਵੀ ਪਹੀ ਦਾ ਕੀ ਹਾਲ ਹੋ ਗਿਆ। ਤਾਂ ਵੀਰੋ ਆਪਾਂ ਜੰਗਲ ਦੇ ਵੱਲ ਚੱਲੇ ਆ ਹੁਣ, ਤੇ ਮੀਂਹ ਆ ਜਿਹੜਾ ਵੀਰੋ ਹਟ ਗਿਆ ਹੁਣ, ਕਿਉਂਕਿ 10-20 ਮਿੰਟ ਪਹਿਲਾਂ ਮਤਲਬ ਕਣੀ ਮਣੀ ਹੋ ਕੇ ਹਟੀ ਆ। ਤੇ ਆਪਾਂ ਆਏ ਸੀ ਆਪਣੀ ਖੇਤਾਂ ਵੱਲ ਘੁੰਮਣ, ਤੇ ਮੀਂਹ ਜਿਹੜਾ ਮੈਨੂੰ ਲੱਗਦਾ ਹੁਣ, ਮੈਂ ਦੱਸਿਆ ਸੀ ਵੀ ਨੈੱਟ 12 ਵਜੇ ਤੱਕ ਦੱਸਿਆ ਉਹਦਾ, ਤੇ 12 ਵੱਜ ਗਏ। ਤੇ ਮੌਸਮ ਦੇਖੋ ਇੱਧਰ ਸਾਫ਼ ਜਿਹਾ ਹੋ ਗਿਆ ਥੋੜ੍ਹਾ ਥੋੜ੍ਹਾ, ਇੱਧਰ ਦੇਖੋ, ਤੇ ਜਿਵੇਂ ਕਿ ਧੁੱਪ ਨਿਕਲਣ ਦਾ ਮੌਸਮ ਹੋ ਗਿਆ, ਬੱਦਲ ਦਾ ਜਾਂ ਲੰਘ ਗਿਆ ਹੁਣ। ਦੇਖੋ ਵਧੀਆ ਹੋਏ ਨਾ ਹੀ ਪਵੇ। ਤੇ ਆਪਣੇ ਭਿੰਦਰ ਕੀ ਕਣਕ ਵੀਰੋ ਦੇਖੋ, ਤੇ ਮੈਂ ਤੁਹਾਨੂੰ ਦੱਸਿਆ ਸੀ ਜਿਹੜਾ ਪਹਿਲਾਂ ਮੀਂਹ ਪਿਆ ਸੀ ਇੰਨਾ ਜ਼ਿਆਦਾ ਪਾਣੀ ਖੜਾ, ਦੇਖੋ ਪੀਲੀ ਕਣਕ ਹੋ ਗਈ ਸਾਰੀ। ਤੇ ਇੱਧਰ ਦੇਖੋ ਵੀ ਦੁਬਾਰਾ ਫੇਰ ਪਾਣੀ ਖੜ ਗਿਆ। ਤੇ ਨੁਕਸਾਨ ਇਹ ਆ ਵੀਰੋ ਹੁਣ ਮੀਂਹ ਦਾ ਤੁਹਾਨੂੰ ਪਤਾ ਹੀ ਆ, ਕਿਉਂਕਿ ਲੋਕਾਂ ਨੇ ਸਾਰਿਆਂ ਨੇ ਕਣਕਾਂ ਨੂੰ ਪਾਣੀ ਲਾਇਆ ਪਤਾ। ਕਿਤੇ ਪਿੱਛੇ ਵੀ ਬਹੁਤ ਮੀਂਹ ਪੈ ਗਿਆ 27 28 ਦਸੰਬਰ ਨੂੰ, ਤੇ ਹੁਣ ਫੇਰ ਪੈਣ ਲੱਗ ਰਿਹਾ। ਹੁਣ ਤਾਂ ਬਸ ਰੱਬ ਨਾ ਹੀ ਪਾਏ ਤਾਂ ਹੀ ਚੰਗਾ। ਬਾਕੀ ਚੱਲਦੇ ਹਾਂ ਚਲੋ ਫਿਰ ਵੀਰੋ, ਕਿਉਂਕਿ ਰਾਤ ਆਪਾਂ ਤੁਹਾਨੂੰ ਦਿਖਾਇਆ ਤਾਂ ਇੱਕ ਬਲੌਗ ਮਾ ਤੇ ਸੂਰ ਬਹੁਤ ਆਏ ਵੇ ਤੇ, ਤੇ ਅੱਜ ਦੇਖਦੇ ਹਾਂ ਵੀਰੋ, ਕਿਉਂਕਿ ਰਾਤ ਆਪਾਂ ਰੋਜ਼ ਹੀ ਆਉਂਦੇ ਹਾਂ ਸੂਰ, ਤੇ ਹੁਣ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਚਲੋ ਫਿਰ ਮਿਲਦੇ ਹਾਂ ਉੱਥੇ ਜਾ ਕੇ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਜੰਗਲ ਵਾਲੇ ਖੇਤਾਂ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਇੱਥੇ ਪਾਣੀ। ਤੇ ਆਹ ਦੇਖੋ ਵੀਰੋ, ਮੀਂਹ ਦਾ ਪਾਣੀ ਹੋਰ ਖੜ ਗਿਆ ਤੇ ਸੂਰਾਂ ਨੇ ਜੇ ਆਪਾਂ ਨੂੰ ਤੁਹਾਨੂੰ ਕੱਲ੍ਹ ਦਿਖਾਇਆ ਤਾਂ ਬਹੁਤ ਜ਼ਿਆਦਾ ਇੱਥੇ ਨੁਕਸਾਨ ਕੀਤਾ ਹੋਇਆ ਸੀ। ਆਹ ਦੇਖੋ, ਤੇ ਹੁਣ ਆਪਾਂ ਪਹੁੰਚੇ ਹਾਂ, ਉਹ ਸਾਹਮਣੇ ਆਪਣਾ ਉੱਧਰ ਖੇਤ ਆ ਤੇ ਇੱਧਰ ਦਾ ਗਾਰਾ ਹੋ ਰਿਹਾ ਬਈ, ਤੁਹਾਨੂੰ ਪਤਾ ਹੀ, ਉੱਧਰ ਦੀ ਚੱਲਦੇ ਹਾਂ ਆਪਾਂ ਤੇ ਦੇਖਦੇ ਹਾਂ ਜਾ ਕੇ ਉੱਥੇ ਕਿੰਨਾ ਕੁ ਪਾਣੀ ਹੋਰ ਹੋ ਗਿਆ।
ਆਹ ਦੇਖੋ ਵੀਰੋ, ਪਹਿਲਾਂ ਵਾਲੇ ਮੀਂਹ ਦੀ ਜਿਹੜੀ ਮਾਰ ਪਈ ਹੋਈ ਹੈ ਕਣਕ ਨੂੰ, ਕਿਵੇਂ ਪੀਲੀ ਹੋ ਗਈ। ਤੇ ਹੁਣ ਅੱਜ ਵਾਲੇ ਮੀਂਹ ਨੇ ਦੇਖੋ ਵੀਰੋ ਕਿਵੇਂ ਪਾਣੀ ਖੜ੍ਹਾਤਾ ਹੋਰ। ਤੇ ਆਹ ਦੇਖੋ ਰੱਸੀ ਲਾਈ ਹੋਈ ਹੈ, ਆਹ ਸੂਰਾਂ ਤੋਂ ਹੀ ਲਾਈ ਹੋਈ ਹੈ ਸਾਰੀ ਆਲੇ ਦੁਆਲੇ ਤੋਂ, ਪਰ ਸੂਰ ਆ ਜਿਹੜੇ ਉਹ ਫਿਰ ਵੀ ਨਹੀਂ ਹਟਦੇ। ਤੇ ਜੰਗਲ ਆ ਗਿਆ ਦੇਖੋ, ਤੇ ਚਲੋ ਫਿਰ ਦੇਖਦੇ ਹਾਂ ਉੱਥੇ ਜਾ ਕੇ। ਬੱਲਾ ਬੱਲਾ ਬੱਲਾ, ਪਾਣੀ ਬਹੁਤ ਹੋ ਗਿਆ ਬਾਈ। ਆਹ ਦੇਖੋ ਆਪਣੇ ਖੇਤ 'ਚ, ਤੇ ਆਹ ਸੜਕ ਤੇ ਹੀ ਦੇਖ ਲਓ ਤੁਸੀਂ, ਖੇਤ 'ਚ ਆਪੇ ਹੋਣਾ। ਇੱਧਰ ਮੈਨੂੰ ਲੱਗਦਾ ਮੀਂਹ ਜ਼ਿਆਦਾ ਹੀ ਪੈ ਗਿਆ। ਤੇ ਆਹ ਆਪਣੀ ਕਣਕ ਆ ਬਈ, ਆਹ ਦੇਖੋ। ਤੇ ਪਹਿਲਾਂ ਬਹੁਤ ਪਾਣੀ ਸੀ, ਮੈਨੂੰ ਲੱਗਦਾ ਪੀਲੀ ਹੋਣ ਲੱਗੀ ਕਣਕ, ਉਹ ਦੇਖ, ਕਿਉਂਕਿ ਪਹਿਲਾਂ ਪਾਣੀ ਸੁੱਕਿਆ ਜਾਂਦਾ, ਅੱਜ ਫੇਰ ਮੀਂਹ ਪੈ ਗਿਆ ਤੇ ਬੁਰਾ ਹੀ ਹਾਲ ਆ ਬਾਈ ਕਣਕ ਦਾ। ਤੇ ਰੱਬ ਦਾ ਸਾਹ ਨਹੀਂ ਲੈਣ ਦੇ ਰਿਹਾ, ਜਿਵੇਂ ਆਪਾਂ ਕਹਿ ਦਈਏ। ਪਹਿਲਾਂ 15 ਦਿਨ ਸਾਹ ਨਹੀਂ ਆਇਆ ਤੇ ਫਿਰ ਹੁਣ ਫੇਰ ਮੀਂਹ ਖੜ੍ਹਾਤਾ ਪਾਣੀ। ਤੇ ਸੂਰ ਮੈਨੂੰ ਲੱਗਦਾ ਬਈ ਆਏ ਹੋਏ ਆ ਰਾਤ ਕੇ, ਦੇਖੋ, ਇਹ ਦੇਖੋ, ਕਿਉਂਕਿ ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਤੇ ਇਸ ਸਾਈਡ ਕੋਈ ਸੂਰਾਂ ਨੇ ਪੈੜਾਂ ਨਹੀਂ ਸੀ, ਕਿਉਂਕਿ ਉਹ ਪਰਲੀ ਸਾਈਡ ਸੀ, ਪਰ ਇਸ ਸਾਈਡ ਅੱਜ ਨਵੀਂ ਨਵੀਆਂ ਤਾਜ਼ੀਆਂ ਦੇਖੋ ਆਏ ਹੋਏ ਆ। ਤੇ ਗਾਹ ਜਿਹਾ ਮਚਾਇਆ ਹੋਇਆ ਇੱਧਰ ਵੀ ਤੇ ਆ ਲਵੇ ਲਵੇ ਵੀ। ਸੂਰ ਤਾਂ ਇਹ ਨਹੀਂ ਹਟਦੇ ਬਈ, ਝਟਕਾ ਵੀ ਲਾਇਆ ਹੋਇਆ ਇੱਧਰ ਆਪਾਂ। ਬਾਕੀ ਉਹ ਪਰੇ ਤਾਂ ਹੁੰਦੇ ਹੀ ਆ, ਉੱਧਰ ਤਾਂ ਗਾਹ ਮਚਾ ਰਿਹਾ। ਤੇ ਇੱਕ ਖੁਸ਼ੀ ਦੀ ਗੱਲ ਹੈ ਵੀਰੋ, ਮੌਸਮ ਹੋ ਗਿਆ ਸਾਫ਼ ਤੇ ਸੂਰਜ ਮੈਨੂੰ ਲੱਗਦਾ ਨਿਕਲੇਗਾ ਦੇਖੋ। ਤਾਂ ਵੀਰੋ ਆਪਾਂ ਪਹੁੰਚ ਗਏ ਤੇ ਤੁਹਾਨੂੰ ਦਿਖਾਤਾ। ਇੱਧਰ ਦੇਖੋ ਆਪਣੇ ਖੇਤ 'ਚ ਪਾਣੀ ਖੜ੍ਹ ਗਿਆ ਤੇ ਮੀਂਹ ਦਾ, ਤੇ ਬਾਂਦਰਾਂ ਨੇ ਬਈ ਦੇਖੋ ਕਿਵੇਂ ਖਾ ਖਾ ਕੇ ਕਣਕ ਗੇਰ ਰੱਖੀ ਆ। ਤੇ ਇੱਧਰ ਸੂਰਜ ਵੀ ਮੈਨੂੰ ਲੱਗਦਾ ਨਿਕਲਣ ਵਾਲਾ ਹੋ ਗਿਆ, ਦੇਖੋ ਮੌਸਮ ਤੇ ਵਧੀਆ ਗੱਲ ਆ ਨਿਕਲ ਜੇ, ਕਿਉਂਕਿ ਮੀਂਹ ਦਾ ਤਾਂ ਵੀਰੋ ਨੁਕਸਾਨ ਹੀ ਆ। ਤੇ ਦੇਖੋ ਕਿੰਨਾ ਕਿੰਨਾ ਪਾਣੀ। ਤਾਂ ਉਹ ਦੇਖੋ ਵੀਰੋ, ਇੱਧਰ ਤਾਂ ਪੀਲੀ ਪੀਲੀ ਜਿਹੀ ਹੋਣ ਲੱਗ ਗਈ ਕਣਕ, ਤੇ ਵੈਸੇ ਠੀਕ ਹੋ ਜਾਂਦੀ, ਪਰ ਰੱਬ ਨੇ ਮੀਂਹ ਪਾ ਕੇ ਦੇਖੋ ਪਾਣੀ ਪਾਣੀ ਕਰਤਾ। ਤੇ ਮਸਾਂ ਉਹ ਵਿਚਾਰੀ ਪੀ ਰਹੀ ਸੀ ਤੇ ਹੁਣ ਹੋਰ ਖੜ੍ਹ ਗਿਆ। ਤੇ ਇੱਧਰ ਵੀ ਸੂਰ ਆਏ ਹੋਏ ਆ ਤੇ ਜੰਗਲ ਤੇ, ਕਿਉਂਕਿ ਸੂਰ ਫੇਰ ਰਾਤ ਦੇ ਆਏ ਹੋਏ ਆ ਤੇ ਤੁਹਾਨੂੰ ਦਿਖਾਇਆ। ਆਹ ਦੇਖੋ, ਆਹ ਦੇਖੋ ਕਿਵੇਂ ਪੈੜਾਂ ਪਾਈਆਂ ਹੋਈਆਂ, ਕਿਵੇਂ ਬੁਰਾ ਹਾਲ ਕੀਤਾ ਇੱਧਰ, ਤੁਸੀਂ ਦੇਖ ਹੀ ਸਕਦੇ ਹੋ ਬਈ। ਤੇ ਸੂਰ ਤੁਹਾਨੂੰ ਪਤਾ ਵੀਰੋ, ਸੂਰਾਂ ਨੂੰ ਠੰਡ ਠੁੰਡ ਤਾਂ ਲੱਗਦੀ ਨਹੀਂ, ਤੇ ਉਹ ਤਾਂ ਤੁਹਾਨੂੰ ਪਤਾ ਹੀ ਆ, ਠੰਡ ਜਿੰਨੀ ਮਰਜ਼ੀ ਪਏ ਉਹਨਾਂ ਨੇ ਤਾਂ ਆਪਣਾ ਕਹਿੰਦੇ ਕਾਰਾਗਿਰੀ ਕਰਨੀ ਹੁੰਦੀ ਆ। ਤੇ ਸੂਰਜ ਬਾਈ ਆ ਗਿਆ ਦੇਖੋ, ਥੋੜ੍ਹਾ ਥੋੜ੍ਹਾ ਨਿਕਲਣ ਲੱਗ ਗਿਆ ਤੇ ਵਧੀਆ ਗੱਲ ਆ। ਤੇ ਇੱਧਰ ਬਾਕੀ ਸੂਰਜ ਆ ਗਿਆ ਦੇਖੋ, ਮੌਸਮ ਹੋ ਗਿਆ ਸਾਫ਼ ਥੋੜ੍ਹਾ ਥੋੜ੍ਹਾ ਤੇ ਵਧੀਆ ਗੱਲ ਆ। ਤੇ ਕਿਉਂਕਿ ਬਹੁਤ ਮੀਂਹ ਪਾ ਲਿਆ ਰੱਬ ਨੇ, ਹੁਣ ਨਾ ਹੀ ਪਾਏ ਤਾਂ ਹੀ ਚੰਗਾ। ਤੇ ਉਹ ਉੱਧਰ ਆਪਾਂ ਜਾ ਨਹੀਂ ਸਕਦੇ, ਤੁਹਾਨੂੰ ਉੱਧਰ ਵੀ ਦਿਖਾਉਂਦੇ ਕਿ ਸੂਰ ਆਏ ਹੋਏ ਆ ਬਈ ਰਾਤ ਕੇ ਵੀ ਫੇਰ। ਤੇ ਬਾਂਦਰ ਤਾਂ ਹੁਣ ਦਿਖ ਨਹੀਂ ਰਹੇ ਕੱਲ੍ਹ, ਹੁਣ ਠੰਡ ਬਹੁਤ ਹੋ ਰਹੀ ਹੈ, ਬਾਂਦਰ ਘੱਟ ਹੀ ਆਉਂਦੇ ਠੰਡ 'ਚ, ਤੇ ਸੂਰ ਬਹੁਤ ਆਉਂਦੇ ਆ ਬਈ। ਤੇ ਬਾਕੀ ਉੱਧਰ ਆਪਾਂ ਜਾ ਸਕਦੇ ਕਿਉਂਕਿ ਵੱਟਾਂ ਵੀ ਗਿੱਲੀਆਂ ਬਹੁਤ ਜ਼ਿਆਦਾ ਤੇ ਗਾਰਾ ਬਣਿਆ ਪਿਆ, ਤੇ ਇਸ ਕਰਕੇ। ਤੇ ਸੂਰਜ ਬਈ ਨਿਕਲਿਆ, ਵਧੀਆ ਗੱਲ ਆ। ਉਹ ਦੇਖੋ ਸੂਰਜ ਵੀ ਆ ਗਿਆ। ਤੇ ਹੁਣ ਚੱਲਦੇ ਹਾਂ ਆਪਾਂ ਵਾਪਸ।
ਤੇ ਬਾਕੀ ਵੀਡੀਓ ਬਈ, ਵੀਡੀਓ ਆਪਣੀ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਲਾਈਕ ਤੇ ਸ਼ੇਅਰ ਨਾਲ ਆਪਾਂ ਹੋਰ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਤੇ ਬਾਕੀ ਮੌਸਮ ਹੋ ਗਿਆ ਸਾਫ਼, ਤੇ ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਤੇ ਮੌਸਮ ਵਧੀਆ ਹੋਣ ਕਰਕੇ ਵੀਰੋ ਹੁਣ ਆਪਾਂ ਵੱਢਾਂਗੇ ਬਰਸੀਨ, ਕਿਉਂਕਿ ਮੌਸਮ ਹੋ ਗਿਆ ਸਾਫ਼ ਤੇ ਮੀਂਹ ਵੀ ਹਟ ਗਿਆ। ਤੇ ਚਲੋ ਆਪਾਂ ਬਰਸੀਨ ਵੱਢਦੇ ਹਾਂ, ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।